ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਲੰਗੜੋਈ ਪਹੁੰਚੇ ਹੋਏ ਹਾਂ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਪੈਂਦਾ ਜੀ। ਆਪਾਂ ਆਪਣੇ ਵੀਰ ਕਲੱਬ ਪ੍ਰਧਾਨ ਜੱਸਾ ਸਿੰਘ ਤੇ ਆਪਣੇ ਛੋਟੇ ਭਰਾ ਗੁਲਾਬ ਸਿੰਘ ਤੇ ਸਰਪੰਚ ਲਾਲ ਸਿੰਘ ਦੇ ਕਹਿਣ ਤੇ ਪਿੰਡ ਲੰਗੜੋਈ ਦੀ ਵੀਡੀਓ ਬਣਾਉਣ ਵਾਸਤੇ ਆਇਆਂਗੇ ਜੀ। ਅੱਜ ਆਪਾਂ ਚੱਲਦੇ ਹਾਂ ਜੀ ਪਿੰਡ ਵਿੱਚ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਵਿੱਚ ਗਏ। ਗੁਰਦੁਆਰਾ ਸਾਹਿਬ ਵਿੱਚ ਆਪਾਂ ਨੇ ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਆਪਾਂ ਬਾਬਾ ਨਿਰਮਾਣ ਦਾਸ ਦੇ ਡੇਰੇ ਵੱਲ ਨੂੰ ਗਏ। ਪਿੰਡ ਵਿੱਚ ਦੀ ਹੁੰਦੇ ਹੋਏ ਆਪਾਂ ਡੇਰੇ ਵੱਲ ਨੂੰ ਚੱਲਾਂਗੇ। ਬਹੁਤ ਸੋਹਣਾ ਡੇਰਾ ਬਣਿਆ ਹੋਇਆ ਜੀ, ਬਹੁਤ ਵਧੀਆ ਮਨ ਲੱਗਿਆ ਦੇਖ ਕੇ। ਆਜੋ ਆਪਾਂ ਤੁਹਾਨੂੰ ਵੀ ਡੇਰਾ ਦਿਖਾਵਾਂਗੇ ਤੇ ਆਪਾਂ ਨਾਲ ਨਾਲ ਚੱਲਦੇ ਜਾਵਾਂਗੇ। ਬਹੁਤ ਸੋਹਣਾ ਪਿੰਡ ਆ, ਇੱਕ ਛੋਟਾ ਜਿਹਾ ਪਿੰਡ ਹੈਗਾ ਜੀ ਇਹ, ਜਿਹੜਾ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਵਿੱਚ ਪੈਂਦਾ ਜੀ। ਆਜੋ ਆਪਾਂ ਹੁਣ ਚੱਲਾਂਗੇ ਡੇਰੇ ਵਿੱਚ। ਡੇਰਾ ਬਹੁਤ ਵਧੀਆ ਬਣਿਆ ਹੋਇਆ ਹੈਗਾ, ਬਹੁਤ ਵਧੀਆ। ਆਪਣੇ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਆਜੋ ਆਪਾਂ ਤੁਹਾਨੂੰ ਡੇਰੇ ਦੀ ਸਾਰੀ ਖੂਬਸੂਰਤੀ ਦੇ ਡੇਰੇ ਦੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਜੀ। ਆਜੋ ਆਪਾਂ ਹੁਣ ਡੇਰੇ ਦੇ ਦਰਬਾਰ ਸਾਹਿਬ ਵਿੱਚ ਚੱਲਾਂਗੇ, ਤੁਸੀਂ ਵੀ ਦਰਸ਼ਨ ਕਰੋ ਜੀ ਆਪਣਾ। ਆਜੋ ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਾਂਗੇ, ਤੁਸੀਂ ਵੀ ਦਰਸ਼ਨ ਕਰੋ ਜੀ। ਆਪਾਂ ਦਰਸ਼ਨ ਕਰਕੇ ਫਿਰ ਆਪਾਂ ਅੱਗੇ ਤੁਹਾਨੂੰ ਪਿੰਡ ਵੱਲ ਲੈ ਕੇ ਜਾਵਾਂਗੇ। ਕਰੋ ਜੀ ਦਰਸ਼ਨ, ਬਾਬਾ ਸ੍ਰੀ ਚੰਦ ਜੀ ਤੇ ਬਾਬਾ ਨਿਰਮਾਣ ਦਾਸ ਜੀ ਦਾ ਡੇਰਾ ਹੈਗਾ ਇਹ ਜੀ। ਕਰੋ ਸਾਰੇ ਜਣੇ ਦਰਸ਼ਨ ਜੀ। ਤੇ ਆਜੋ ਫਿਰ ਆਪਾਂ ਦੁਬਾਰਾ ਤੁਹਾਨੂੰ ਸਾਰਾ ਆਲੇ ਦੁਆਲੇ ਦੀ ਗੇੜਾ ਕਢਾ ਕੇ ਇੱਕ ਵਾਰ ਫਿਰ ਆਪਾਂ ਪਿੰਡ ਵਿੱਚ ਚੱਲਾਂਗੇ। ਪਿੰਡ ਬਹੁਤ ਸੋਹਣਾ ਬਣਿਆ ਹੋਇਆ ਹੈ, ਬਹੁਤ ਛੋਟਾ ਜਿਹਾ ਇੱਕ ਪਿੰਡ ਹੈ ਜੀ, ਜਿਸ ਦੀ ਵੋਟ ਵੀ ਸੱਤ ਤੇ ਅੱਠ ਸੌ ਹੈਗੀ ਹੈ ਜੀ। ਛੋਟਾ ਜਿਹਾ ਪਿੰਡ ਆ, ਕੋਈ ਜ਼ਿਆਦਾ ਵੱਡਾ ਨਹੀਂ। ਆਪਾਂ ਤੁਹਾਨੂੰ ਸਾਰਾ ਡੇਰਾ ਵੀ ਬਾਹਰੋਂ ਵੀ ਦਿਖਾਵਾਂਗੇ, ਆਪਣੇ ਨਾਲ ਜੁੜੇ ਰਹੋ। ਆਜੋ ਆਪਾਂ ਤੁਹਾਨੂੰ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਰਾ ਡੇਰਾ ਵੀ ਦਿਖਾਵਾਂਗੇ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਮਨ ਸ਼ਾਂਤ ਹੋਇਆ ਦੇਖ ਕੇ। ਡੇਰੇ ਦੀ ਖੂਬਸੂਰਤੀ ਵੀ ਬਹੁਤ ਵਧੀਆ, ਫੁੱਲ ਬੂਟਿਆਂ ਨਾਲ ਲੱਗਿਆ ਹੋਇਆ ਦੇਖ ਕੇ। ਅੱਜ ਫਿਰ ਆਪਾਂ ਚੱਲਾਂਗੇ ਗਰਾਊਂਡ ਵਿੱਚ। ਇਹ ਗਰਾਊਂਡ ਵੀ ਪਿੰਡ ਦੀ ਪੰਚਾਇਤ ਵੱਲੋਂ ਬਹੁਤ ਵਧੀਆ ਗਰਾਊਂਡ ਬਣਾਇਆ ਗਿਆ ਹੈਗਾ, ਕਿਉਂਕਿ ਅੱਜ ਕੱਲ੍ਹ ਹਰੇਕ ਪਿੰਡ ਵਿੱਚ ਗਰਾਊਂਡ ਦੇਖਣ ਨੂੰ ਨਹੀਂ ਮਿਲਦੇ। ਇਸ ਪਿੰਡ ਵਿੱਚ ਗਰਾਊਂਡ ਦੇਖਣ ਨੂੰ ਮਿਲਿਆ, ਕਿਉਂਕਿ ਅੱਜ ਕੱਲ੍ਹ ਪਿੰਡਾਂ ਵਿੱਚ ਗਰਾਊਂਡ ਖੇਡਣ ਨਾਲੋਂ ਤਾਂ ਕੀ ਬਿਲਕੁਲ ਗਰਾਊਂਡ ਵੀ ਖਤਮ ਹੋ ਗਏ, ਕਿਉਂਕਿ ਅੱਜ ਕੱਲ੍ਹ ਕੋਈ ਖੇਡਦਾ ਨਹੀਂ ਇਸ ਕਰਕੇ। ਪਰ ਇਸ ਪਿੰਡ ਵਿੱਚ ਆਪਾਂ ਨੂੰ ਮੁੰਡੇ ਖੇਡਣ ਵਾਲੇ ਵੀ ਮਿਲੇ ਤੇ ਗਰਾਊਂਡ ਵੀ ਦੇਖਿਆ। ਇਹ ਆਪਣੇ ਵੀਰ ਗੁਲਾਬ ਸਿੰਘ ਦੀ ਕੋਠੀ ਹੈ ਜੀ, ਬਾਈ ਨੇ ਹੁਣ ਪਾਈ ਹੈਗੀ। ਬਾਈ ਬਹੁਤ ਵਧੀਆ ਕੰਮ ਕਾਰ ਵਾਲਾ ਬੰਦਾ ਹੈਗਾ, ਬਾਈ ਦਾ ਬਹੁਤ ਵਧੀਆ ਸੁਭਾਅ ਵੀ ਹੈ। ਆਪਾਂ ਬਾਈ ਨੂੰ ਮਿਲ ਕੇ ਆਵਾਂਗੇ। ਇਹ ਬਾਈ ਨੇ ਆਪਾਂ ਨੂੰ ਵੀਡੀਓ ਵਾਸਤੇ ਕਿਹਾ ਸੀਗਾ। ਅੱਬ ਅੱਗੇ ਆਪਾਂ ਚੱਲਾਂਗੇ ਇੱਕ ਮੰਦਿਰ ਵਿੱਚ। ਇਹ ਮੰਦਿਰ ਦੀ ਖੂਬਸੂਰਤੀ ਬਹੁਤ ਵਧੀਆ। ਇਸ ਪਿੰਡ ਵਿੱਚ ਜੀ ਮੰਦਿਰ ਕੀ, ਗੁਰੂ ਘਰ ਕੀ, ਸਭ ਬਹੁਤ ਵਧੀਆ ਬਣਾਏ ਗਏ ਨੇ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਪਿੰਡ ਵਿੱਚ। ਅੱਗੇ ਅੱਗੇ ਚੱਲਦੇ ਜਾਵਾਂਗੇ, ਆਪਾਂ ਤੁਹਾਨੂੰ ਸਾਰਾ ਪਿੰਡ ਬਾਰੇ ਦੱਸਾਂਗੇ ਵੀ ਇਹ ਛੋਟਾ ਜਿਹਾ ਪਿੰਡ ਆ, ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀਗਾ। ਤੇ ਆਜੋ ਆਪਾਂ ਹੁਣ ਇੱਕ ਤੁਹਾਨੂੰ ਟੋਬਾ ਦਿਖਾਵਾਂਗੇ, ਜਿਹੜਾ ਟੋਬਾ ਦਾ ਨਿਕਾਸ ਬਣਿਆ ਸੀਗਾ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਸਕੂਲ ਜੀ, ਉਸ ਤੋਂ ਬਾਅਦ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਪਿੰਡ ਦੇ ਵਿੱਚ ਦੀ ਤੇ ਬਾਹਰ ਇੱਕ ਜਿਹੜਾ ਪੰਚਾਇਤ ਵੱਲੋਂ ਬਣਾਇਆ ਗਿਆ ਟੋਭਾ ਗਾ, ਬਹੁਤ ਵਧੀਆ ਪਾਣੀ ਦੀ ਨਿਕਾਸ ਵਾਸਤੇ ਕਰਿਆ ਗਿਆ, ਬਹੁਤ ਵਧੀਆ ਲੱਗਿਆ। ਮੈਂ ਵੀ ਪਹਿਲੀ ਵਾਰ ਆਇਆ ਪਿੰਡ ਵਿੱਚ, ਬਹੁਤ ਵਧੀਆ ਲੱਗਿਆ ਦੇਖ ਕੇ। ਆਹ ਦੇਖੋ ਜੀ, ਪਿੰਡ ਦੀ ਪੰਚਾਇਤ ਵੱਲੋਂ ਇੱਕ ਛੋਟਾ ਜਿਹਾ ਪਾਣੀ ਦੇ ਨਿਕਾਸ ਵਾਸਤੇ ਟੋਭਾ ਬਣਾਇਆ ਗਿਆ, ਬਹੁਤ ਵਧੀਆ ਲੱਗਿਆ ਦੇਖ ਕੇ ਜੀ। ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ YouTube ਤੇ Unlucky blog thirty-six। ਮਿਲਦੇ ਹਾਂ ਅਗਲੇ ਪਿੰਡ ਵਿੱਚ।